ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty-four News, ਮੇਰਾ ਨਾਮ ਅਨੰਦ ਸਿੰਘ। ਅੱਜ ਅਸੀਂ ਦੋਰਾਹਾ ਥਾਣਾ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ ਥੋੜਾ ਸਮਾਂ ਪਹਿਲਾਂ, ਇੱਕ ਮਾਮਲਾ ਸੀ। ਮਾਮਲਾ ਕੀ ਸੀ ਕਿ ਪੀੜਿਤ ਲੜਕੀ ਅਨਾਮਿਕਾ ਚੰਦਰਾ, ਜੋ ਦਿੱਲੀ ਨੂੰ ਬਿਲੋਂਗ ਕਰਦੇ ਸੀ, ਆਪਣੇ ਪਿਤਾ ਦੇ ਅੰਤਿਮ ਸੰਸਕਾਰ ਤੋਂ ਬਾਅਦ ਹੈਵਨਲੀ ਪੈਲਸ ਦੋਰਾਹਾ, ਕਾਫੀ ਫੇਮਸ ਜਗ੍ਹਾ ਹੈ ਹੈਵਨਲੀ ਪੈਲਸ, ਉੱਥੋਂ ਆਪਣੇ ਪਿਤਾ ਦੀਆਂ ਅੰਤਿਮ ਨਿਸ਼ਾਨੀਆਂ ਲੈਣ ਆਈ ਸੀ, ਜਿੱਥੇ ਉਸ ਵੱਲੋਂ ਕੰਪਲੇਂਟ ਦਿੱਤੀ ਗਈ ਸੀ ਪੁਲਿਸ ਨੂੰ ਕਿ ਮੈਨੇਜਮੈਂਟ ਵੱਲੋਂ ਅਤੇ ਜਿਹੜਾ ਸਿਕਿਉਰਿਟੀ ਸਟਾਫ ਆ ਉਹਦੇ ਵੱਲੋਂ ਦੁਸ਼ਵਿਵਹਾਰ ਕੀਤਾ ਗਿਆ ਤੇ ਉਸ ਨੂੰ ਸਮਾਨ ਲਿਜਾ ਕੇ ਬਾਹਰ ਜਾਣ ਨਹੀਂ ਦਿੱਤਾ ਗਿਆ, ਰੋਕ ਲਾਈ। ਉੱਥੇ ਹੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਦੋ ਤੇ ਮਾਮਲਾ ਦਰਜ ਕੀਤਾ। ਤੁਹਾਨੂੰ ਦੱਸਣਾ ਚਾਹਾਂਗੇ, ਇੱਕ ਤਾਂ ਡੀਜੀਐਮ, ਜੁਆਇੰਟ ਡੀਜੀਐਮ ਮਿਸਟਰ ਨੇ ਅਹੂਜਾ, ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ, ਦੂਸਰਾ ਸਿਕਿਉਰਿਟੀ ਗਾਰਡ ਤੇ ਕੀਤਾ ਗਿਆ। ਉੱਥੇ ਹੀ ਮੁੱਢਲੀ ਪੁੱਛਗਿੱਛ ਤੇ ਪੁਲਿਸ ਤੋਂ ਪਤਾ ਲੱਗਿਆ ਕਿ ਹਲੇ ਇਹਨਾਂ ਦੀ ਗ੍ਰਿਫਤਾਰੀ ਨਹੀਂ ਪਈ। ਚਾਰ ਮਹੀਨੇ ਦੇ ਕਰੀਬ ਕਾਰਵਾਈ ਤੋਂ ਬਾਅਦ, ਯਾਨੀ ਕਿ ਚਾਰ ਮਹੀਨੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇਹਨਾਂ ਦੋ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ। ਅਨਾਮਿਕਾ ਚੰਦਰਾ ਵੱਲੋਂ, ਪੀੜਤ ਵੱਲੋਂ ਇਹ ਮਾਮਲੇ ਦੀ ਦਰਖਾਸਤ ਦਿੱਤੀ ਗਈ ਸੀ। ਉਸ ਤੋਂ ਬਾਅਦ ਜਾਂਚ ਪੜਤਾਲ ਤੋਂ ਬਾਅਦ ਇਹ ਮਾਮਲਾ ਦਰਜ ਹੋਇਆ। ਜੁਆਇੰਟ ਡੀਜੀਐਮ ਜੋ ਕਿ ਹੈਵਨਲੀ ਪੈਲਸ ਦੋਰਾਹਾ ਦੇ ਨੇ ਤੇ ਉਹਨਾਂ ਦੇ ਨਾਲ ਹੀ ਹੈਵਨਲੀ ਪੈਲਸ ਦੇ ਸਿਕਿਉਰਿਟੀ ਗਾਰਡ ਤੇ ਮਾਮਲਾ ਦਰਜ ਕੀਤਾ ਗਿਆ। ਡੀਐਸਪੀ ਸਾਹਿਬ, ਇੱਕ ਹੈਵਨਲੀ ਪੈਲਸ ਦਾ ਮਾਮਲਾ ਸੀ ਜੋ ਕਿ ਦੋ ਤੋਂ ਤਿੰਨ ਮਹੀਨੇ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਸੀ ਉਲਝਿਆ ਹੋਇਆ ਸੀ। ਇੱਕ ਪੀੜਤ ਲੜਕੀ ਆਪਣੇ ਪਿਤਾ ਦੀਆਂ ਆਖਰੀ ਨਿਸ਼ਾਨੀਆਂ ਲੈਣ ਆਈ ਸੀ, ਜਿਸ ਨੂੰ ਸਿਕਿਉਰਿਟੀ ਗਾਰਡ ਤੇ ਉਹਨਾਂ ਦੇ ਅਧਿਕਾਰੀਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ ਸੀ ਤੇ ਬੌਂਡ ਵੀ ਕਰ ਲਿਆ ਸੀ ਤਾਲਾ ਲਾ ਕੇ। ਕੀ ਕਾਰਵਾਈ ਹੋਈ ਉਸ ਮਾਮਲੇ 'ਚ?
ਸਾਨੂੰ ਇੱਕ ਲੇਡੀ, ਜਿਸ ਦਾ ਨਾਮ ਅਨਾਮਿਕਾ ਚੰਦਰਾ ਹੈ, ਉਸ ਵੱਲੋਂ ਇੱਕ ਕੰਪਲੇਂਟ ਆਈ ਸੀ, ਜਿਸ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਫਾਦਰ ਹਨ ਸ਼੍ਰੀ ਅ, ਵੇਦ ਦੀਵਾਨ ਜੀ, ਉਹ ਦੋ ਹਜ਼ਾਰ ਅਠਾਰਾਂ ਤੋਂ ਹੈਵਨਲੀ ਪੈਲੇਸ ਵਿੱਚ ਪੈਲੇਸ ਵਿੱਚ ਰਹਿ ਰਹੇ ਸਨ ਤੇ ਜਦੋਂ ਉਹਨਾਂ ਦੀ ਡੈਥ ਹੋਈ, ਉਸ ਤੋਂ ਬਾਅਦ ਜਦੋਂ ਉਹਨਾਂ ਦੀ ਉਹ ਆਖਰੀ ਨਿਸ਼ਾਨੀਆਂ ਲੈਣ ਆਉਣ, ਉੱਥੇ ਉਹਨਾਂ ਦਾ ਹੈਵਨਲੀ ਪੈਲੇਸ ਦੇ ਡੀਜੀਐਮ ਤੇ ਸਿਕਿਉਰਿਟੀ ਗਾਰਡ ਨਾਲ ਕੋਈ ਡਿਸਪਿਊਟ ਹੋ ਗਿਆ, ਜਿਸ ਕਰਕੇ ਉਹਨਾਂ ਨੂੰ ਉੱਥੇ ਅੰਦਰ ਬਾਉਂਡ ਕੀਤਾ ਗਿਆ ਸੀਗਾ ਜੀ। ਇਹ ਪੂਰੀ ਇਨਕੁਆਇਰੀ ਹੋਣ ਤੋਂ ਬਾਅਦ ਜੀ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ ਅੰਡਰ ਸੈਕਸ਼ਨ ਤਿੰਨ ਸੌ ਬਤਾਲੀ ਔਰ ਪੰਜ ਸੌ ਛੇ ਆਈਪੀਸੀ।
ਸਰ, ਕਿਹਦੇ ਕਿਹਦੇ ਤੇ ਮਾਮਲਾ ਦਰਜ ਹੋਇਆ ਜੀ?
ਇਹ ਮਾਮਲਾ ਦੋ ਬੰਦੇ ਦਰਜ ਹੋਇਆ ਹੈ। ਇੱਕ ਤਾਂ ਉਹਨਾਂ ਦੇ ਡੀਜੀਐਮ ਨੇ ਜਤਿੰਦਰ ਅਹੂਜਾ ਜੀ ਅਤੇ ਸੈਕੰਡਲੀ ਇੱਕ ਉਹਨਾਂ ਜਿਹੜੇ ਸਿਕਿਉਰਿਟੀ ਗਾਰਡ ਸੀਗਾ ਜੀ।
ਸਰ, ਤੇ ਕੀ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਜੀ?
ਹਾਂਜੀ, ਗ੍ਰਿਫਤਾਰੀ ਹੋ- ਹੋ- ਜਲਦੀ ਹੀ ਹੋ ਜਾਏਗੀ ਜੀ।
ਸਰ, ਇਸ ਮਾਮਲੇ ਨੂੰ ਦਰਜ ਹੋਣ ਨੂੰ ਕਾਫੀ ਲੰਮਾ ਸਮਾਂ ਲੱਗਿਆ, ਕੀ ਕਾਰਨ ਸੀ?
ਸਾਨੂੰ ਅਨਾਮਿਕਾ ਚੰਦਰਾ ਜੀ ਵੱਲੋਂ ਦਰਖਾਸਤ ਆਈ ਸੀਗੀ ਜੀ। ਉਹ ਦਰਖਾਸਤ ਦੇ ਉੱਤੇ ਪ੍ਰੋਪਰ ਇਨਕੁਆਇਰੀ 'ਚ ਟਾਈਮ ਲੱਗ ਗਿਆ ਸੀਗਾ ਜੀ।